ਹੁਣ ਆਪਾਂ ਪਹੁੰਚ ਗਏ ਸਥਾਨ ਤਪਿਆਣਾ ਸਾਹਿਬ, ਬਾਬਾ ਨਾਮਦੇਵ ਜੀ ਦਾ ਗੁਰਦੁਆਰਾ, ਜਿੱਥੇ ਉਹਨਾਂ ਨੇ ਤਪ ਕੀਤਾ ਸੀ। ਨਾਲੇ ਕਰਾਂਗੇ ਆਪਾਂ ਪ੍ਰਧਾਨ ਜੀ ਨਾਲ ਗੱਲ। ਧੰਨ ਧੰਨ ਬਾਬਾ ਨਾਮਦੇਵ ਮਹਾਰਾਜ। ਇਹ ਗੁਰਦੁਆਰਾ ਸਾਹਿਬ ਬਣਿਆ ਹੋਇਆ 1968 ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਮੂਹ ਸੰਗਤਾਂ ਨੂੰ ਬਾਬਾ ਨਾਮਦੇਵ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ। ਆਪਾਂ ਖੜੇ ਹਾਂ ਬਾਬਾ ਨਾਮਦੇਵ ਜੀ ਦੇ ਮੇਨ ਸਥਾਨ, ਮੁੱਖ ਸਥਾਨ, ਜਿੱਥੇ ਬਾਬਾ ਨਾਮਦੇਵ ਜੀ ਨੇ 18 ਸਾਲ ਤਪੱਸਿਆ ਕੀਤੀ ਸੀ, ਤਪ ਕੀਤਾ ਸੀ। ਆਪਣੇ ਨਾਲ ਨੇ ਆਲ ਇੰਡੀਆ ਟਾਂਕ ਸਕੱਤਰੀ ਸਭਾ ਦੇ ਸਾਡੇ ਪ੍ਰਮੁੱਖ ਸੇਵਾਦਾਰ ਸਰਦਾਰ ਸਤਨਾਮ ਸਿੰਘ ਦਮਦਮੀ ਜੀ। ਉਹਨਾਂ ਨਾਲ ਆਪਾਂ ਕਰਦੇ ਹਾਂ ਗੱਲਬਾਤ, ਉਰੋਂ ਦੀ ਲੈਂਦੇ ਹਾਂ ਜਾਣਕਾਰੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬ੍ਰਹਮ ਗਿਆਨੀ ਭਗਤ ਨਾਮਦੇਵ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ ਹੈ। ਸਮੁੱਚੀ ਹੀ ਲੁਕਾਈ ਨੂੰ, ਸਮੁੱਚੀਆਂ ਹੀ ਸੰਗਤਾਂ ਨੂੰ ਸਾਡੇ ਵੱਲੋਂ, ਸਮੁੱਚੀ ਪ੍ਰਬੰਧਕ ਕਮੇਟੀ ਵੱਲੋਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸਤਨਾਮ ਸਿੰਘ ਦਮਦਮੀ, ਮੁੱਖ ਸੇਵਾਦਾਰ ਗੁਰਦੁਆਰਾ ਤਪਿਆਣਾ ਸਾਹਿਬ ਘੁਮਾਣ ਅਤੇ ਮੁੱਖ ਸੇਵਾਦਾਰ ਆਲ ਇੰਡੀਆ ਕਸ਼ੱਤਰੀਆ ਟਾਂਕ ਪ੍ਰਤੀਨਿਧੀ ਸਭਾ, ਜੋ ਕਿ ਸਾਡੇ ਭਾਈਚਾਰੇ ਵੱਲੋਂ ਬਣਾਈ ਗਈ ਹੈ। ਸੋ ਸਾਡੇ ਵੱਲੋਂ, ਸਾਡੀ ਪ੍ਰਬੰਧਕ ਕਮੇਟੀ ਵੱਲੋਂ ਸਮੁੱਚੀਆਂ ਸੰਗਤਾਂ ਨੂੰ, ਜਿੱਥੇ ਅਸੀਂ ਭਗਤ ਨਾਮਦੇਵ ਜੀ ਦੇ ਅੱਜ ਜਨਮ ਦਿਹਾੜਾ ਜੋ ਮਨਾਇਆ ਜਾ ਰਿਹਾ, ਉਹਦੀਆਂ ਲੱਖ ਲੱਖ ਵਧਾਈਆਂ ਦਿੰਦੇ ਹਾਂ, ਉੱਥੇ ਸਮੁੱਚੀਆਂ ਸੰਗਤਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਸੰਗਤਾਂ ਇੱਥੇ ਜੁੜਨ, ਕਿਉਂਕਿ ਗੁਰਦੁਆਰਾ ਬ੍ਰਹਮ ਗਿਆਨੀ ਭਗਤ ਨਾਮਦੇਵ ਜੀ ਦਾ ਜੋ ਕਿ ਇਹ ਬਹੁਤ ਹੀ ਪੁਰਾਤਨ ਹੈ। ਕਿਉਂਕਿ ਬਾਬਾ ਜੀ, ਜੇ ਆਪਾਂ ਦੇਖਿਆ ਜਾਵੇ ਤਾਂ ਬ੍ਰਹਮ ਗਿਆਨੀ ਭਗਤ ਨਾਮਦੇਵ ਜੀ ਇਹ 1270 ਵਿੱਚ ਇਹਨਾਂ ਦਾ ਜਨਮ ਹੋਇਆ ਹੈਗਾ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਤੋਂ 200 ਸਾਲ ਪਹਿਲਾਂ ਦੀ ਗੱਲ ਹੈ ਜੀ। ਜੇਕਰ ਸਿੱਖੀ ਦਾ ਮੁੱਢ ਬੰਨ੍ਹਿਆ ਤਾਂ ਇਹਨਾਂ ਨੇ ਬੰਨ੍ਹਿਆ, ਬਾਬਾ ਨਾਮਦੇਵ ਜੀ ਨੇ। ਔਰ ਬਾਬਾ ਨਾਮਦੇਵ ਜੀ ਨੇ ਜੋ ਇਹ ਸਥਾਨ ਤੇ ਆਪਾਂ ਖੜ੍ਹੇ ਹਾਂ, ਗੁਰਦੁਆਰਾ ਮੇਨ ਹੈਗਾ ਇਹ ਗੁਰਦੁਆਰਾ ਤਪਿਆਣਾ ਸਾਹਿਬ, ਜਿੱਥੇ ਬਾਬਾ ਜੀ ਨੇ ਲਗਭਗ 17 ਸਾਲ 9 ਮਹੀਨੇ ਦੇ ਕਰੀਬ ਉਹਨਾਂ ਨੇ ਇੱਥੇ ਤਪੱਸਿਆ ਕਰੀ ਹੈ। ਔਰ ਇਹ ਜੋ ਦੇਖ ਰਹੇ ਹਾਂ ਆਪਾਂ ਸਰੋਵਰ ਹੈਗਾ, ਤੇ ਇਹ ਤਪੱਸਿਆ ਇੱਥੇ ਬਹੁਤ ਵੱਡੀ ਤਪੱਸਿਆ ਕਰਨ ਦੇ ਬਾਵਜੂਦ ਤਾਂ ਕਰਕੇ ਇਹ ਸਥਾਨ ਆਬਾਦ ਹੋਇਆ ਹੈਗਾ। ਤੇ ਇੱਥੇ ਬਾਬਾ ਜੀ ਘੁਮਾਣ ਵਿਖੇ ਲਗਭਗ 1332 ਦੇ ਕਰੀਬ ਕਹਿ ਰਹੇ ਨੇ ਵੀ 1332 ਚ ਆਏ ਨੇ ਔਰ 17-18 ਸਾਲ ਜਿਹੜੀ ਇੱਥੇ ਤਪੱਸਿਆ ਕਰੀ ਹੈ, ਉਦੋਂ ਬਾਅਦ ਇੱਥੇ ਹੀ ਉਹਨਾਂ ਦੀ ਅੰਤਮ ਸਮਾਧੀ, ਕਿਉਂਕਿ ਇਤਿਹਾਸਕਾਰਾਂ ਵੱਲੋਂ ਇਹੀ ਦੱਸਿਆ ਜਾ ਰਿਹਾ। ਬਾਕੀ ਬਾਬਾ ਜੀ ਨੇ ਜੋ ਇੱਥੇ ਕੌਤਕ ਦਿਖਾਏ ਨੇ, ਜਾਂ ਆਪਾਂ ਕਹਿ ਦਈਏ ਵੀ ਕੌਤਕ ਦਿਖਾਉਣ ਤਾਂ ਹੈ ਨਹੀਂ, ਪਰ ਪਤਾ ਹੀ ਆ ਵੀ ਜਿਵੇਂ ਹੁਣ ਇਹ ਆ ਜਿਹੜਾ ਸਰੋਵਰ ਹੈਗਾ, ਇੱਥੇ ਇੱਕ ਛੱਪੜੀ ਸੀਗੀ।
ਠੀਕ ਹੈ ਜੀ।
ਇੱਥੇ ਇੱਕ ਕੋਹੜੀ ਆ ਗਿਆ ਸੀਗਾ ਕੇਸ਼ਵ ਨਾਂ ਦਾ ਜੀ, ਕੇਸ਼ਵ ਨਾਂ ਦਾ, ਕੇਸ਼ਵ ਦਾਸ ਕਹਿ ਦਈਏ ਆਪਾਂ ਵੀ, ਉਹ ਕੋਹੜੀ ਦੇ ਜਿਹੜਾ ਦੁੱਖ ਦੂਰ ਕੀਤਾ, ਬਾਬਾ ਜੀ ਕੋਲ ਆ ਕੇ ਅਰਦਾਸ ਕੀਤੀ, ਹੋਰ ਕਰਿਆ। ਚਲੋ ਸੰਗਤਾਂ ਨੇ ਵੀ ਨਾਲ ਕਿਹਾ ਵੀ ਜੀ ਬਾਬਾ ਜੀ ਵੀ ਇਹ ਜਿਹੜਾ ਕੇਸ਼ਵ ਦਾਸ ਜੀ ਹੈ ਬਹੁਤ ਬਿਮਾਰੀ ਤੋਂ ਪੀੜਤ ਹੈ। ਤਾਂ ਬਾਬਾ ਜੀ ਨੇ ਸਹਿਜ ਸੁਭਾਅ ਹੀ ਕਹਿਤਾ ਵੀ ਭਾਈ ਆ ਛੱਪੜੀ 'ਚ ਨਹਾ ਲੈ। ਤਾਂ ਉਹ ਜਿਹੜੀ ਛੱਪੜੀ 'ਚ ਨਹਾਉਣ ਦੇ ਨਾਲ ਉਹਦਾ ਕੋਹੜ ਇੱਕਦਮ ਦੂਰ ਹੋ ਗਿਆ ਕੇਸ਼ਵ ਦਾਸ। ਤੇ ਸੰਗਤਾਂ ਦੀ ਇੱਥੇ ਜਦੋਂ ਪਤਾ ਲੱਗਿਆ ਵੀ ਇਹ ਬਾਬਾ ਜੀ ਦਾ ਬੜਾ ਪ੍ਰਤਾਪ ਹੈ, ਜੋ ਵੀ ਬਚਨ ਕਰ ਦਿੰਦੇ ਨੇਗੇ ਬਾਬਾ ਜੀ ਵੀ ਪੂਰੇ ਹੁੰਦੇ ਨੇ। ਇਹ ਜਗ੍ਹਾ ਜਿਹੜੀ ਛੱਪੜੀ ਦੀ ਥਾਂ ਤੇ ਹੁਣ ਅੱਜ ਕੱਲ੍ਹ ਸਰੋਵਰ ਸੁਸ਼ੋਭਿਤ ਹੈਗਾ।
ਸਰੋਵਰ ਹੈ। ਠੀਕ ਹੈ ਜੀ।
ਬੜੀ ਸੰਗਤ ਦੂਰੋਂ ਦੂਰੋਂ ਪੰਜਾਬ, ਹਰਿਆਣਾ, ਹਿਮਾਚਲ, ਦਿੱਲੀ, ਹੋਰ ਦੂਜੀਆਂ ਸਟੇਟਾਂ ਚੋਂ ਵੀ ਇੱਥੇ ਦਰਸ਼ਨ ਕਰਨ ਆਉਂਦੀਆਂ ਨੇ, ਨਤਮਸਤਕ ਹੋ ਕੇ ਜਾਂਦੀਆਂ ਨੇ। ਤੇ ਬਾਕੀ ਜਿਹੜੀਆਂ ਵੀ ਸੰਗਤਾਂ ਵਿਦੇਸ਼ਾਂ 'ਚ ਬੈਠੀਆਂ ਨੇ, ਉਹ ਸਾਡੀਆਂ ਸੰਗਤਾਂ ਬਾਬਾ ਜੀ ਦੇ ਜਨਮ ਦਿਹਾੜੇ ਤੇ ਜਾਂ ਫਿਰ ਅਸੀਂ ਲੋਹੜੀ ਨੂੰ ਆਪਣਾ ਉਹਨਾਂ ਦਾ ਜੋਤੀ ਜੋਤ ਗਗਨ ਜਿਹੜਾ ਦਿਵਸ ਆ ਉਹ ਮਨਾਉਂਦੇ ਹੈਗੇ, ਤੇ ਉਦੋਂ ਸੰਗਤਾਂ ਬਹੁਤ ਹੀ ਵੱਡੀ ਗਿਣਤੀ 'ਚ ਆਉਂਦੀਆਂ ਨੇ।
ਹਾਂਜੀ।
ਤੇ ਇਸ ਤੋਂ ਇਲਾਵਾ ਅਕਸਰ ਹੀ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ ਇੱਥੇ ਸੰਗਤਾਂ ਤਾਂ ਕੋਈ ਐ ਨਹੀਂ ਹੈਗਾ ਵੀ ਇੱਥੇ, ਕਿਉਂਕਿ ਮੱਸਿਆ ਨੂੰ, ਸੰਗਰਾਂਦ ਨੂੰ ਬੜਾ ਇਕੱਠ, ਭਾਰੀ ਇਕੱਠ ਹੁੰਦਾ ਹੈਗਾ। ਔਰ ਇਹ ਜੋ ਬਾਬਾ ਜੀ ਨੇ ਇੱਥੇ ਆਪ ਜੀ ਨੂੰ ਤੁਸੀਂ ਦੇਖ ਰਹੇ ਹੋਗੇ, ਆਹ ਜਿਹੜਾ ਹੈਗਾ 9 ਮੰਜ਼ਲਾ ਗੁਰੂ ਘਰ ਹੈਗਾ। ਤੁਸੀਂ ਆਹ ਦੇਖੋ ਜੀ, ਇਹ ਜਿਹੜਾ ਹੈਗਾ ਗੁਰਦੁਆਰਾ ਮੇਨ ਹੈ ਸ਼੍ਰੋਮਣੀ ਭਗਤ ਬਾਬਾ ਨਾਮਦੇਵ ਜੀ ਦਾ।
ਹਾਂਜੀ ਹਾਂ।
ਅੱਜ ਤੁਹਾਨੂੰ ਅੱਗੇ ਵੀ ਦਿਖਾਉਂਦੇ ਹੈਗੇ। ਇਹ ਖੂਹ ਸੀਗਾ ਜੀ ਇੱਥੇ ਜੀ, ਇਹ ਜਿਹੜਾ ਕਿ ਇੱਥੋਂ ਹੀ ਉਦੋਂ ਉਸ ਸਮੇਂ ਪਾਣੀ ਦੀ ਕਿੱਲਤ ਸੀਗੀ, ਡੂੰਘੇ ਸੀਗੇ ਖੂਹ, ਤੇ ਉਹ ਇਹ ਖੂਹ ਹੈਗਾ, ਇੱਥੇ ਬੜੀ ਸੰਗਤ ਆਉਂਦੀ ਹੈ।
ਅੱਛਾ, ਇਹ ਖੂਹ ਵੀ ਬਾਬਾ ਨਾਮਦੇਵ ਜੀ ਹੱਥੀਂ ਲਵਾਇਆ ਹੈ।
ਇਹ ਹਾਂ ਹਾਂ ਜੀ, ਹਾਂ ਜੀ,
ਤਕਰੀਬਨ ਤਕਰੀਬਨ ਜਿੱਥੇ ਬਾਬਾ ਨਾਮਦੇਵ ਜੀ ਗਏ ਨੇ, ਉਹਨਾਂ ਨੇ ਖੂਹ ਲਾਜ਼ਮੀ ਲਵਾਇਆ ਜੀ।
ਹਾਂ ਜੀ, ਹਾਂ ਜੀ, ਕਿਉਂਕਿ ਉਦੋਂ ਆਪਣੀਆਂ ਸੰਗਤਾਂ ਵੱਲੋਂ ਇਹੀ ਹੁੰਦਾ ਸੀ, ਪਾਣੀ ਦੀ ਬੜੀ ਕਿੱਲਤ ਹੁੰਦੀ ਸੀ, ਪਾਣੀ ਵੀ ਸਾਫ਼ ਨਹੀਂ ਸੀ ਹੁੰਦੇ। ਤੇ ਜਿੱਥੇ ਵੀ ਉਹਨਾਂ ਨੇ ਕਹਿਤਾ ਵੀ ਇੱਥੇ ਐਂ ਕਰ ਦਿਓ ਵੀ ਖੂਹ ਲਾ ਦਿਓ, ਪਾਣੀ ਆਊਗਾ, ਸਭ ਕੁਝ ਆਊਗਾ। ਤੇ ਇੱਥੇ ਹੁਣ ਇਹ ਦੇਖੋ ਜੀ, ਇਹ ਸਰੋਵਰ ਹੈ।
ਚਲੋ ਥੋੜੇ ਸਥਾਨ ਤੇ ਚੱਲਦੇ ਹਾਂ, ਤੁਰ ਫਿਰ ਕੇ।
ਹਾਂਜੀ, ਹੁਣ ਇਹ ਜਿਹੜਾ ਹੈਗਾ ਇਹ ਸਥਾਨ ਬਾਬਾ ਜੀ ਦਾ ਭੋਰਾ ਹੈਗਾ।
ਅੱਛਾ ਜੀ, ਇਸ ਭੋਰੇ 'ਚ ਤਪੱਸਿਆ ਕੀਤੀ ਸੀ।
ਇਹ ਭੋਰੇ ਦੇ ਵਿੱਚ ਬਾਬਾ ਜੀ ਨੇ ਲਗਭਗ 17 ਸਾਲ 9 ਮਹੀਨੇ ਦੇ ਕਰੀਬ ਤਪੱਸਿਆ ਕਰੀ ਹੈ।
ਇਹ ਭੋਰਾ ਪਹਿਲਾਂ ਸੀਗਾ ਕਿ ਬਾਅਦ ਚ ਜਗ੍ਹਾ ਨੀਵੀਂ ਹੋਣ ਕਰਕੇ ਜੀ?
ਨਹੀਂ, ਇਹ ਸਥਾਨ ਤੇ ਫਿਰ ਉਦੋਂ ਬਾਅਦ ਭੋਰਾ ਬਣਾਇਆ ਗਿਆ ਜੀ।
ਅੱਛਾ ਜੀ।
ਮਤਲਬ ਇੱਥੇ ਇੱਕ ਛੋਟਾ ਜਿਹਾ ਕਮਰਾ ਹੁੰਦਾ ਸੀ ਪਹਿਲਾਂ।
ਠੀਕ ਹੈ ਜੀ।
ਬਾਬਾ ਜੀ ਦੇ ਵੇਲੇ।
ਹਾਂਜੀ।
ਤੇ ਉਸ ਸਮੇਂ ਇਸ ਕਮਰੇ 'ਚ ਬੈਠ ਕੇ ਤਪੱਸਿਆ ਕਰੀ। ਭੋਰਾ ਸੀ। ਹੁਣ ਇਹ 9 ਮੰਜ਼ਲਾ ਗੁਰੂ ਘਰ ਹੈ ਬਣਿਆ ਹੋਇਆ।
ਠੀਕ ਹੈ।
ਪੂਰਾ ਉੱਪਰ ਬਹੁਤ ਦੂਰੋਂ ਦੂਰੋਂ ਸੰਗਤਾਂ ਇੱਥੇ ਨਤਮਸਤਕ ਹੋ ਕੇ ਜਾਂਦੀਆਂ ਨੇ, ਆਪਣੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਉਹਨਾਂ ਦੀਆਂ।
ਮੇਨ ਸਥਾਨ ਆ ਗਿਆ ਜੀ, ਘੁਮਾਣ ਸਾਹਿਬ ਦਾ ਮੇਨ ਸਥਾਨ ਆ ਗਿਆ।
ਇਹ ਹਾਂ, ਜਿਹੜਾ ਇਹ ਇੱਕ ਇਹਦਾ ਜਿਹੜੀ ਮੰਜ਼ਿਲ ਹੈਗੀ ਥੱਲੇ ਹੈ।
ਅੱਛਾ, ਇੱਕ ਮੰਜ਼ਿਲ ਤੋਂ ਨੀਚੇ ਵੀ ਹੈ?
ਨਾ, ਇਹੀ ਹੈ ਜੀ, ਇਹ ਨੀਚੇ ਆਪਾਂ ਭੋਰੇ ਚ ਆਪਾਂ।
ਅੱਛਾ, ਇਹੀ ਮੰਜ਼ਿਲ ਹੈ, ਠੀਕ ਹੈ ਜੀ।
ਹਾਂਜੀ, ਹਾਂਜੀ। ਹਾਂਜੀ। ਇਹ ਹੈ ਬਾਬਾ ਜੀ ਦਾ, ਜਿੱਥੇ ਤਪੱਸਿਆ ਕਰੀ ਹੈ ਬਾਬਾ ਜੀ ਨੇ।
ਤੇ ਇੱਥੇ ਬਾਕੀ ਦੋ ਗੁਰੂ ਘਰ ਹੋਰ ਨੇ ਇੱਥੇ ਬਸ ਜੀ?
ਹਾਂਜੀ, ਉਧਰ ਗੁਰਦੁਆਰਾ, ਹਾਂਜੀ।
ਘੁਮਾਣ ਸਾਹਿਬ ਦਾ ਤਿੰਨ ਗੁਰੂ ਘਰ ਹੀ ਨੇ?
ਹਾਂਜੀ, ਹਾਂਜੀ, ਗੁਰਦੁਆਰਾ ਚਰਨ ਕਮਲ ਸਾਹਿਬ। ਹਾਂਜੀ। ਜਿੱਥੇ ਬਾਬਾ ਜੀ ਨੇ ਚਰਨ ਪਾਏ ਨੇ, ਤੇ ਉਹ ਆਪਣੇ ਇੱਥੋਂ ਸਾਰੀ 100-150 ਗਜ ਦੀ ਦੂਰੀ ਤੇ ਹੈ।
ਸਾਹਮਣੇ ਆ ਗਿਆ ਜੀ।
ਹਾਂਜੀ, ਹਾਂਜੀ। ਤੇ ਉਦੋਂ ਅੱਗੇ ਆਪਣਾ ਬਾਬਾ ਬੋਹੜਦਾਸ ਜੀ ਦਾ ਸਥਾਨ ਹੈਗਾ, ਦਰਬਾਰ ਕਮੇਟੀ ਬਣੀ ਹੋਈ ਹੈ। ਕਿਉਂਕਿ ਜਿਹੜੇ ਬਾਬਾ ਬੋਹੜਦਾਸ ਜੀ ਸੀਗੇ, ਉਹਨਾਂ ਦੇ ਬਾਰੇ ਵੀ ਤੁਹਾਨੂੰ ਦੱਸ ਦਈਏ, ਕਿਉਂਕਿ ਉਹ ਬੱਚਾ ਇੱਕ ਜਿਹੜਾ ਸੀਗਾ, ਬਾਬਾ ਬੋਹੜਦਾਸ ਜੀ ਦਾ ਨਾਂ ਰੱਖਿਆ ਹੈਗਾ ਬਾਬਾ ਜੀ ਨੇ, ਤੇ ਉਹ ਬੱਚੇ ਦੀ ਡੈਥ ਹੋ ਗਈ ਸੀਗੀ, ਮੌਤ ਹੋ ਗਈ ਸੀਗੀ। ਔਰ ਉਹਨਾਂ ਦਾ ਬੇਟਾ ਸੀ ਬੀਬੀ ਦਾ, ਤੇ ਬੀਬੀ ਨੇ ਕਿਹਾ, ਮਾਈ ਨੇ ਕਿਹਾ ਵੀ ਮੇਰਾ ਤਾਂ ਜੀ ਬੱਚਾ, ਕਿਸੇ ਨੇ ਕਹਿਤਾ ਵੀ ਐਂ ਕਰਕੇ ਉੱਥੇ ਬਾਬਾ ਜੀ ਆਏ ਹੋਏ ਨੇ। ਚਲੋ ਜੀ, ਉਦੋਂ ਬਾਅਦ ਬਾਬਾ ਜੀ ਨੂੰ ਬੇਨਤੀ ਕਰੀ, ਉਹਨਾਂ ਨੇ ਕਿਹਾ ਜੀ ਵੀ ਇਹ ਤਾਂ ਕੁਦਰਤ ਦੀ ਭਾਣਾ ਹੈਗਾ, ਜਿਹੜਾ ਵੀ ਜੋ ਵੀ ਹੈਗਾ, ਉਹਦੇ ਵਿੱਚ ਅਸੀਂ ਕੋਈ ਦਖਲਅੰਦਾਜ਼ੀ ਨਹੀਂ ਦੇ ਸਕਦੇ। ਉਹਨਾਂ ਨੇ ਬਹੁਤ ਜ਼ਿਆਦਾ ਵਿਰਲਾਪ ਕੀਤਾ ਵੀ ਜੀ ਮੇਰਾ ਤਾਂ ਬੱਚਾ ਸੀ, ਇਕੱਲਾ ਹੀ ਸੀ, ਐਦਾਂ ਸੀ, ਐਂ ਸੀ, ਹੈਨਾ। ਉਸ ਤੋਂ ਬਾਅਦ ਬਾਬਾ ਜੀ ਨੇ ਜਦੋਂ ਸੰਗਤਾਂ ਨੇ ਹੋਰ ਵੀ ਕਿਹਾ ਵੀ ਬਾਬਾ ਜੀ ਇਹਨਾਂ ਦੀ ਜਿਹੜੀ ਫਰਿਆਦ ਹੈ ਸੁਣੋ।
ਜ਼ੋਰ ਪਾਇਆ ਬਾਬਾ ਜੀ।
ਜ਼ੋਰ ਪਾਇਆ, ਸੰਗਤਾਂ ਨੇ ਹੋਰ ਕਰਿਆ, ਤਾਂ ਬਾਬਾ ਜੀ ਨੇ ਅਰਦਾਸ ਕਰਕੇ ਉਹਨਾਂ ਨੂੰ ਕਿਹਾ ਵੀ ਬੌੜਾ ਭਾਈ। ਤਾਂ ਉਦੋਂ ਬਾਅਦ ਉਹ ਨਾਂ ਹੀ ਬਾਬਾ ਜੀ ਨੇ ਉਹਦਾ ਨਾਂ ਬੋਹੜਦਾਸ ਰੱਖਤਾ ਵੀ ਦੁਬਾਰਾ ਬੌੜਾ ਹੈਗਾ ਇਹ।
ਠੀਕ ਹੈ।
ਤੇ ਉਸ ਤੋਂ ਬਾਅਦ ਉਹਨਾਂ ਨੇ, ਬੀਬੀ ਨੇ ਕਿਹਾ ਵੀ ਇਹ ਹੁਣ ਤੁਹਾਡੀ ਵੀ ਸੇਵਾ ਕਰੂਗਾ ਜੀ, ਤੁਹਾਡੇ ਨਾਲ ਹੀ ਰਹੂਗਾ।
ਬਾਬਾ ਜੀ ਨੇ ਝੋਲੀ 'ਚ ਪਾਤਾ।
ਹਾਂ, ਝੋਲੀ 'ਚ ਹੀ ਪਾਤਾ। ਫਿਰ ਬਾਬਾ ਜੀ ਉਹਨਾਂ ਦੇ ਨਾਲ ਇੱਥੇ ਆ ਗਏ। ਇੱਥੋਂ ਫਿਰ ਇੱਥੇ ਉਹਨਾਂ ਦਾ ਆਪਣਾ ਨਾਲ ਹੀ ਇੱਥੇ ਮਲੜੀ ਪਿੰਡ, ਉੱਥੇ ਉਹਨਾਂ ਦਾ ਸ਼ਾਦੀ ਵੀ ਕਰੀ ਬਾਬਾ ਬੋਹੜਦਾਸ ਜੀ। ਤੇ ਜਿਹੜੀ ਕਿ ਉੱਥੇ ਬਾਬਾ ਜੀ ਨੇ ਉਹਦੀ ਸੇਵਾ ਕਰੀ ਹੈਗੀ, ਨਾਲ ਹੀ ਹੈਗਾ ਦਰਬਾਰ ਕਮੇਟੀ ਉੱਥੇ ਅਲੱਗ ਬਣੀ ਹੋਈ ਹੈ, ਉਹ ਸੇਵਾ ਨਿਭਾ ਰਹੇ ਨੇ। ਇੱਥੇ ਜਿਹੜੀ ਆਪਣੀਆਂ ਸੇਵਾਵਾਂ ਨੇਗੀਆਂ ਬੜੇ ਲੰਮੇ ਸਮੇਂ ਤੋਂ, ਜਿਹੜੇ ਸਾਡੇ ਹੁਣ ਮੌਜੂਦਾ ਸਰਪ੍ਰਸਤ ਨੇ ਜੋ ਕਿ ਇੰਗਲੈਂਡ ਚਲੇ ਗਏ ਤੇ ਬੱਚਿਆਂ ਕੋਲੇ, ਉਹ ਹਰਚੰਦ ਸਿੰਘ ਜੱਸਲ, ਜਿਹੜੇ ਹੈਗੇ ਨੇ, ਉਹ ਇੱਥੇ ਸਰਪ੍ਰਸਤ ਨੇ, ਪਹਿਲਾਂ ਪ੍ਰਧਾਨ ਸੀਗੇ ਉਹ।
ਠੀਕ ਹੈ ਜੀ।
ਉਸ ਤੋਂ ਪਹਿਲਾਂ ਆਪਣੇ ਸਰਦਾਰ ਨਿਰੰਜਨ ਸਿੰਘ ਜੱਸਲ ਚੂੜ ਚੱਕ ਵਾਲੇ ਉਹ ਸੀਗੇ। ਤੇ ਇਸ ਤਰ੍ਹਾਂ ਹੀ ਮਤਲਬ ਸਮੇਂ-ਸਮੇਂ ਅਨੁਸਾਰ ਸੇਵਾਵਾਂ ਇੱਥੇ ਨਿਭਾਈਆਂ ਜਾ ਰਹੀਆਂ, ਕਿਉਂਕਿ ਮਾਲਵੇ ਦੀ ਸੰਗਤ ਇੱਥੇ ਬਹੁਤ ਵੱਡੀ ਗਿਣਤੀ ਚ ਆਉਂਦੀ ਹੈ, ਬਹੁਤ ਜ਼ਿਆਦਾ।
ਬਾਹਲੀ ਆਉਂਦੀ ਹੈ ਜੀ।
ਬਾਕੀ ਤਾਂ ਇੱਧਰੋਂ ਵੀ ਬੜੇ ਜਿਹੜੇ ਨੇੜੇ ਨੇੜੇ ਪਿੰਡ ਆ, ਜਿਵੇਂ ਹੁਣ ਘੁਮਾਣ, ਨੰਗਲ, ਪੰਡੋਰੀ, ਇਹ ਸਥਾਨ ਦੀ ਇਹ ਇਹਨਾਂ ਦੀ ਜਗ੍ਹਾ ਹੈਗੀ। ਇਸ ਜਗ੍ਹਾ ਦੇ ਉੱਤੇ ਬਾਬਾ ਜੀ ਨੇ ਭਾਗ ਲਾਏ ਨੇ, ਬੜੀਆਂ ਅਪਾਰ ਬਖਸ਼ਿਸ਼ਾਂ ਕੀਤੀਆਂ ਹੋਈਆਂ ਨੇਗੀਆਂ।
ਇਹ ਤਾਂ ਪਿੰਡ ਬਾਹਲਾ ਜ਼ਿਆਦਾ ਮੰਨਦੇ ਨੇ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਜੀ। ਇੱਥੇ ਜੋ ਅਸੀਂ ਸੁਣਦੇ ਆਂਗੇ ਸੰਗਤਾਂ ਤੋਂ, ਆਲੇ ਦੁਆਲੇ ਪਿੰਡਾਂ ਦੀਆਂ ਤੋਂ, ਉਹ ਕਹਿੰਦੇ ਵੀ ਜਦੋਂ ਅਸੀਂ ਇੱਥੇ ਬਾਈ ਮੱਥਾ ਨਾ ਟੇਕ ਕੇ ਜਾਈਏ ਤਾਂ ਸਾਡੇ ਕੰਮ ਅਧੂਰੇ ਰਹਿ ਜਾਂਦੇ ਨੇ। ਜਦੋਂ ਅਸੀਂ ਇੱਥੇ ਮੱਥਾ ਟੇਕ ਕੇ ਜਾਂਦੇ ਹਾਂ, ਸਾਡੇ ਜਾਂਦੇ ਹੀ ਕੰਮ ਸੰਪੂਰਨ ਹੋ ਜਾਂਦੇ ਨੇ। ਇੰਨੀ ਮਤਲਬ ਸ਼ਰਧਾ ਹੈਗੀ।
ਵਿਸ਼ਵਾਸ, ਬਾਕੀ ਇਹਨਾਂ ਦਾ ਪ੍ਰਤਾਪ ਹੀ ਬਹੁਤ ਵੱਡਾ ਜੀ।
ਹਾਂਜੀ ਹਾਂਜੀ। ਇਸੇ ਨਾਲ ਹੀ ਹੁਣ ਜਿਸ ਤਰ੍ਹਾਂ ਆਪਣੇ ਇੱਥੇ ਇਸ ਸਥਾਨ ਦੇ ਉੱਤੇ ਸਮੇਂ-ਸਮੇਂ ਅਨੁਸਾਰ ਜਿੰਨੇ ਗੁਰੂਆਂ ਦੇ, ਭਗਤਾਂ ਦੇ ਜਾਂ ਮਤਲਬ ਹੋਰਾਂ ਦੇ ਦਿਨ ਜਨਮ ਦਿਹਾੜੇ ਹੁੰਦੇ ਨੇਗੇ, ਸ਼ਹੀਦੀ ਦਿਹਾੜੇ ਆ।
ਜਿਹੜੇ ਵੀ ਕੋਈ ਦਿਹਾੜੇ ਆਉਂਦੇ ਨੇ।
ਹਾਂ, ਹੁਣ ਜਿਵੇਂ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਚੱਲ ਰਿਹਾ, ਉਹਦੇ ਸੰਬੰਧ ਵਿੱਚ ਵੀ ਸਮਾਗਮ ਕਰਕੇ ਹਟੇ ਹੈਗੇ। ਤੇ ਬਾਕੀ ਜਿਹੜੇ ਹੋਰ ਦਿਹਾੜੇ ਨੇ ਸਾਰੇ ਇੱਥੇ ਮਨਾਏ ਜਾਂਦੇ ਨੇ, ਸੰਗਤਾਂ ਵੱਡੀ ਗਿਣਤੀ ਵਿੱਚ ਆਉਂਦੀਆਂ ਨੇ।
ਚਲੋ ਧੰਨਵਾਦ ਤੁਹਾਡਾ ਬਹੁਤ ਬਹੁਤ ਵੱਡਾ ਉਪਰਾਲਾ ਹੈ।
ਹਾਂਜੀ ਹਾਂ
ਰਾਤ ਵੀ ਜਿਵੇਂ ਇੰਨਾ ਇਕੱਠ ਸੀਗਾ ਇੱਥੇ, ਤਿਲ ਸਿੱਟਣ ਨੂੰ ਥਾਂ ਨਹੀਂ ਸੀ ਰਾਤ।
ਹਾਂਜੀ ਹਾਂਜੀ।
ਰਾਤ ਮੈਂ ਰਾਤ ਥੋੜ੍ਹਾ ਜਿਹਾ ਤਬੀਅਤ ਜਿਹੀ ਵਿਗੜ ਗਈ ਸੀ, ਮੈਂ ਸਮਾਂ ਵੀਡੀਓ ਰਾਤ ਵੀ ਬਣਾਉਣੀ ਸੀ।
ਹੂੰ ਹੂੰ।
ਰਾਤ ਬਸ ਸਰੀਰ ਇਹੋ ਜਿਹਾ ਹੋਇਆ, ਮੈਂ ਜਾ ਕੇ ਫਿਰ ਕਮਰੇ 'ਚ ਪੈ ਗਿਆ ਜੀ।
ਨਹੀਂ ਬੜੀ ਇਹ ਜਿਹੜੇ ਆ ਤੁਸੀਂ ਦੇਖ ਰਹੇ ਹੋ ਪੱਥਰ, ਇਹ ਪੁਰਾਣੇ ਜਿੰਨੇ ਵੀ ਆਉਂਦੇ ਇੱਥੇ ਕੋਈ ਸੇਵਾ ਕਰਾਉਂਦੇ ਨੇਗੇ ਪੈਸੇ ਟਕੇ ਦੀ ਹੋਰ ਹਨੇ, ਉਹਨਾਂ ਦੇ ਅਸੀਂ ਨਾਲ ਦੀ ਨਾਲ ਇੱਥੇ ਲਾ ਦਿੰਦੇ ਹੈਗੇ ਤੇ ਅਗਲੇ ਦੇ ਹੁੰਦੇ ਨੇ, ਉਹ ਬਹੁਤ ਪੁਰਾਣੇ ਲੱਗੇ ਹੋਏ ਨੇ ਜੀ ਇਹ।
ਹਾਂਜੀ ਹਾਂਜੀ। ਇਹ ਉਹਨਾਂ 1968 ਦਾ ਉਹ ਸੀਗਾ ਜੀ।
ਜਿਸ ਤਰ੍ਹਾਂ 1968 ਹੈ, ਇਹ 78 ਹੈ ਇੱਧਰ। ਤੇ ਹੁਣ
ਇਹ ਬਿਲਡਿੰਗ 1968 ਬਣੀ, 68 ਚ ਬਣੀ ਸੀ।
ਨਹੀਂ, ਇਹ ਤਾਂ
ਇਹ ਪਿੱਛੇ ਲਿਖਿਆ ਹੋਇਆ ਸੀ 1968 ਦੀ।
ਪਹਿਲਾਂ ਆਹੋ, ਇਹ 1968 ਉਧਰ ਲਿਖਿਆ ਹੋਇਆ ਹੈਗਾ।
ਹਾਂਜੀ।
ਤੇ ਹਾਂ, 19 ਲਗਭਗ 1968 67 68 ਦੇ ਵਿੱਚ ਹੀ ਇਹ ਬਣੀ ਹੈਗੀ। ਉਹ ਸਾਹਮਣੇ ਜਿਹੜੀ ਬਿਲਡਿੰਗ ਆਲੇ ਦੁਆਲੇ।
ਵੈਸੇ ਬਹੁਤ, ਫਿਰ ਵੀ ਬਹੁਤ ਪੁਰਾਣੀ ਹੈ ਜੀ ਉਸ ਹਿਸਾਬ ਨਾਲ ਜੇ ਆਪਾਂ ਦੇਖਿਆ ਜਾਵੇ।
ਹਾਂ ਹਾਂ। ਨਹੀਂ, 59 60, ਇਹ ਜਿਹੜੀ ਸਾਹਮਣੀ ਬਿਲਡਿੰਗ ਹੈ 59 60 ਦੀ ਬਣੀ ਹੋਈ ਹੈ।
ਹਾਂਜੀ, ਉਹ ਪੁਰਾਣੀਆਂ ਨੇ ਉਦੋਂ।
ਹਾਂਜੀ ਹਾਂਜੀ। ਉਹ ਅਸੀਂ ਹੁਣ ਦੇਖ ਰਹੇ ਹਾਂ, ਇੰਜੀਨੀਅਰ ਨੂੰ ਅਸੀਂ ਦਿਖਾਵਾਂਗੇ।
ਹਾਂ, ਉਹ 1960 ਦੀ ਬਣੀ ਹੋਈ ਹੈ ਉਹ ਬਿਲਡਿੰਗ ਸਾਰੀ ਜੀ।
ਹੂੰ ਹੂੰ।
ਉਹ 1960 ਲਿਖਿਆ ਹੋਇਆ ਜੀ।
59-60 ਦੀ ਆ, ਉਹ ਸਾਰੀ ਲਿਖੀ ਹੋਈ ਹੈ।
ਬਹੁਤ ਹਾਂ, ਨੀਵੀਂ ਹੋ ਗਈ ਵੈਸੇ ਬਿਲਡਿੰਗ ਹੁਣ ਉਹ, ਪਰ ਬਣੀ ਫਿਰ ਵੀ ਤੁਸੀਂ ਐਂ ਦੇਖ ਲਓ ਜਿਵੇਂ ਇੰਨੀ ਪੁਰਾਣੀ ਬਿਲਡਿੰਗ ਹੈ ਜੀ।
ਹਾਂ ਹਾਂ, ਉਹਨੂੰ ਅਸੀਂ ਕੋਸ਼ਿਸ਼ ਹੈ ਸਾਡੀ ਵੀ ਕਿਸੇ ਇੰਜੀਨੀਅਰ ਨੂੰ ਬੁਲਾ ਕੇ ਉਹਨੂੰ ਦਿਖਾਈ ਜਾਵੇ ਵੀ ਇਹਦੀ ਚ ਵੀ ਕੋਈ ਮਿਆਦ ਇਹਦੀ ਕਿੰਨੀ ਕੁ ਹੋਰ ਵੱਧ ਸਕਦੀ ਹੈ।
ਹਾਂਜੀ
ਤੇ ਹਾਂ, ਨਹੀਂ ਤਾਂ ਇੱਧਰ ਤਾਂ ਜਿਵੇਂ ਹੁਣ ਆਹ ਕਮਰੇ ਨੇ ਸਾਰੇ ਨਵੇਂ ਬਣ ਚੁੱਕੇ ਨੇਗੇ, ਕਿਉਂਕਿ ਸੰਗਤਾਂ ਵੱਲੋਂ ਬਹੁਤ ਹੀ ਵੱਡੀ ਪੱਧਰ ਤੇ ਸਹਿਯੋਗ ਦਿੱਤਾ ਜਾ ਰਿਹਾ।
ਵੀ ਚੱਲ ਜੇ ਐਂ ਪੁਰਾਤਨ ਪਈ ਰਵੇ। ਇਹ ਤਾਂ ਨਵੀਂ ਬਣਾਤੀ ਸਾਰੀ ਬਿਲਡਿੰਗ ਆ ਤਾਂ ਬਹੁਤ ਵਧੀਆ ਬਣ ਗਈ ਜੀ ਬਿਲਡਿੰਗ। ਚਲੋ ਬਹੁਤ ਵਧੀਆ ਜੀ, ਚਲੋ ਤੁਹਾਡਾ ਧੰਨਵਾਦ ਬਹੁਤ ਬਹੁਤ ਜਿਹੜੀ ਤੁਸੀਂ ਨੌਲੇਜ ਦਿੱਤੀ ਹੈ।
ਚਲੋ ਤੁਹਾਡੇ ਬਹੁਤ ਬਹੁਤ ਤੁਹਾਡਾ ਆਪਣੇ ਆਪ ਦੇ ਜੋ ਤੁਸੀਂ ਮੀਡੀਆ ਰਾਹੀਂ ਇਹ ਕਵਰੇਜ ਕਰਕੇ ਸੰਗਤਾਂ ਨੂੰ ਦੂਰ ਦੁਰੇਡੇ ਦਿਖਾ ਰਹੇ ਹੋ, ਤੁਹਾਡਾ ਵੀ ਬਹੁਤ ਬਹੁਤ ਸਾਡੀ ਸਮੁੱਚੀ ਪ੍ਰਬੰਧਕ ਕਮੇਟੀ ਵੱਲੋਂ ਧੰਨਵਾਦ ਕਰਦੇ ਹਾਂ ਅਸੀਂ।
ਸਾਡਾ ਫਰਜ਼ ਬਣਦਾ ਸਾਡੇ ਗੁਰੂ ਪ੍ਰਤੀ, ਜਿੰਨਾ ਕਿ ਸਾਡੇ ਇਹਨਾਂ ਦਾ ਸਭ ਤੋਂ ਵੱਡਾ ਮੁੱਢ ਜਿਹੜਾ ਮੰਨ ਲਓ ਜੇ ਆਪਾਂ ਗੁਰੂ ਗ੍ਰੰਥ ਸਾਹਿਬ ਦੀ ਮੰਨੀਏ, ਬਹੁਤ ਵੱਡਾ ਯੋਗਦਾਨ ਇਹਨਾਂ ਦਾ, ਇੱਥੋਂ ਹੀ ਚੱਲਿਆ ਸਾਰਾ ਕੁਝ,
ਹਾਂ ਹਾਂਜੀ, ਬਿਲਕੁਲ ਬਿਲਕੁਲ, ਬੜੀਆਂ ਬਰਕਤਾਂ ਨੇ ਜੀ ਇਹ, ਕੋਈ ਐਸੇ ਨਹੀਂ, ਕਿਉਂਕਿ ਭਗਤ ਨਾਮਦੇਵ ਜੀ ਕੋਈ ਇੱਕ ਫਿਰਕੇ ਦੇ ਨਹੀਂ ਸੀਗੇ, ਇਹ ਸਾਰਿਆਂ ਦੇ ਸਾਂਝੇ ਰਹਿਬਰ ਨੇ।
ਇਹਨਾਂ ਸਾਰਿਆਂ ਦੇ ਸੀ।
ਕਿਉਂਕਿ ਭਗਤ ਨਾਮਦੇਵ ਜੀ ਜੋ ਹੋਏ ਨੇ, ਤਾਂ ਹੀ ਲਿਖਿਆ ਨਾ, ਸਗਲ ਕਲੇਸ਼ ਨਿੰਦਕ ਭੈ ਖੇਦ, ਨਾਮੇ ਨਰਾਇਣ ਨਾਹੀ ਭੇਦ।
ਸ਼੍ਰੋਮਣੀ ਨਹੀਂ ਪਏ, ਸਹੀ ਗੱਲ ਹੈ।
ਇਹਨਾਂ ਦੇ ਵਿੱਚ ਤੇ ਪ੍ਰਮਾਤਮਾ ਦੇ ਵਿੱਚ ਤਾਂ ਕੋਈ ਫਰਕ ਹੀ ਨਹੀਂ ਸੀ। ਤੇ ਇਹ ਦੇਖੋ ਹੁਣ ਗੁਰੂ ਨਾਨਕ ਦੇਵ ਜੀ ਤੋਂ 200 ਸਾਲ ਪਹਿਲਾਂ ਆਏ, ਉਦੋਂ ਬਾਅਦ ਭਗਤ ਕਬੀਰ ਜੀ, ਸਧਨਾ ਜੀ, ਬਾਕੀ ਜਿੰਨੇ ਭਗਤ ਬਾਅਦ ਚ ਆਏ ਨੇ ਹੋਰ ਆਏ ਨੇ, ਹਾਂ, ਤੇ ਇਹਨਾਂ ਸ਼੍ਰੋਮਣੀ ਭਗਤ ਕਿਹਾ ਜਾਂਦਾ।
ਸਾਰੇ ਬਾਅਦ ਚ ਆਏ ਨੇ, ਤਾਂ ਜੋ ਸ਼੍ਰੋਮਣੀ ਕਿਹਾ ਜਾਂਦਾ ਇਹਨਾਂ ਨੂੰ ਵੀ ਸਭ ਤੋਂ ਪਹਿਲੇ ਭਗਤ ਇਹ ਹੋਏ ਨੇ।
ਹਾਂ, ਤੇ ਬਾਕੀ ਜੀ ਜਿਹੜੇ ਵੀ ਗੁਰੂ ਸਾਹਿਬਾਨਾਂ ਨੇ, ਸਾਡੇ ਪੰਜਵੇਂ ਪਾਤਸ਼ਾਹੀਆਂ ਨੇ, ਤਾਂ ਇਹਨਾਂ ਦੀ ਬਾਣੀ ਇਕੱਤਰ ਕਰੀ ਜਿੱਥੇ ਜਿੱਥੇ ਵੀ ਮਿਲੀ। ਇਹਨਾਂ ਦੇ 61 ਸ਼ਬਦ ਜਿਹੜੇ ਉਹਨਾਂ ਦੀ ਕਸਬੱਟੀ ਤੇ ਪਾਉਂਦੇ ਸੀ, ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਕਰਨ ਵੇਲੇ ਉਹਦੇ 'ਚ 61 ਸ਼ਬਦ ਉਹਨਾਂ ਦੇ ਦਰਜ ਕਰੇ।
ਠੀਕ ਹੈ ਜੀ।
ਸਾਡੇ ਲਈ ਬਹੁਤ ਹੀ ਵੱਡੇ ਮਾਣ ਵਾਲੀ ਗੱਲ ਹੈ। ਹੁਣ ਹਰ ਰੋਜ਼ ਆਪਾਂ ਉਹਨਾਂ ਦਾ ਗਾਇਨ ਕਰਦੇ ਹਾਂ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ, ਹਰਨਾਕਸ਼ ਦੁਸ਼ਟ ਹਰ ਮਾਰਿਆ, ਪਹਿਲਾ ਤਰਾਇਆ, ਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮਦੇਵ ਮੁਖ ਲਾਇਆ। ਨਾਮਦੇਵ ਜੀਆਂ ਦੀ ਦੇਖੋ ਮਹਿਮਾ ਦੂਰ ਦੂਰ ਤੱਕ ਹੈ ਸਾਡੇ ਦਿਲਾਂ 'ਚ, ਬਾਣੀ ਦੇ ਵਿੱਚ ਇਹ ਸਾਰਾ।
ਬਾਣੀ ਚ ਚੱਤੋ ਪੈਰ ਚੱਲਦੀ ਹੈ ਇਹਨਾਂ ਦੀ।
ਹਾਂਜੀ ਹਾਂਜੀ, ਹੁਣ ਦੇਖੋ ਮੰਦਰ ਦਾ ਮੂੰਹ ਘੁਮਾਇਆ, ਉਹ ਛਿਪ ਦੇ ਪਾਸੇ ਹੁਣ ਇਸ ਟਾਈਮ ਜਿੰਨੇ।
ਉਹ ਤੁਸੀਂ ਉਹ 12 ਜੋਤਰਲਿੰਗ ਨੇ ਜੀ ਉਹ ਜਿਹੜੇ ਦੱਸਦੇ ਨੇ, 12 ਦੇ ਵਿੱਚੋਂ ਸਿਰਫ ਇਕੱਲਾ ਉਹੀ ਹੈ ਜਿਹਦਾ ਲਹਿੰਦੇ ਵਾਲੇ ਪਾਸੇ ਮੂੰਹ ਹੈ, ਨਹੀਂ ਸਾਰਿਆਂ ਦੇ ਚੜ੍ਹਦੇ ਵਾਲੇ ਪਾਸੇ ਮੂੰਹ ਨੇ।
ਹਾਂਜੀ ਹਾਂਜੀ ਹਾਂ ਹਾਂਜੀ, ਛਿਪ ਦੇ ਪਾਸੇ, ਹਾਂਜੀ, ਚੜ੍ਹਦੇ ਪਾਸੇ ਮੂੰਹ ਹੈ। ਇਹ ਬਹੁਤ ਵੱਡੀ ਹੰਕਾਰ ਤੋੜਨ ਵਾਲੀ ਗੱਲ ਸੀਗੀ, ਜਿਹੜੇ ਮਤਲਬ ਜਿਨ੍ਹਾਂ ਨੇ ਧੱਕੇ ਮਾਰ ਕੇ ਬਾਹਰ ਕੱਢਿਆ, ਉਹਨਾਂ ਨੇ ਤਾਂ ਕਿਹਾ ਹੀ ਸੀਗਾ, ਹਸਤ ਖੇਲਤ ਤੇਰੇ ਦੇਹਰੇ ਆਇਆ, ਭਗਤ ਕਾ ਨਾਮਾ ਪਕੜ ਉਠਾਇਆ, ਹੀਨੜੀ ਜਾਤ ਮੇਰੀ ਜਾਤ ਮਰਾਇਆ, ਛੀਪੇ ਕੇ ਜਨਮ ਕਾਹੇ ਕੋ ਆਇਆ, ਸ਼ਬਦ ਉਚਾਰਿਆਗਾ।
ਸਹੀ ਗੱਲ ਹੈ ਜੀ। ਸਾਰਾ ਦਿਨ ਚੱਲਦੇ ਨੇ ਜੀ ਇਹ ਸ਼ਬਦ, ਸਾਰਾ ਦਿਨ ਚੱਲਦੇ ਨੇ ਇਹ ਚੀਜ਼ ਜੀ।
ਠੀਕ ਹੈ ਕਿ ਨਹੀਂ ਜੀ? ਵੀ ਉਹ ਉਹਨਾਂ ਨੇ ਦੇਖੋ ਰੋਸਾ ਕਰਿਆ ਸੀਗਾ ਵੀ ਮੈਂ ਜੇ ਛੋਟੀ ਜਾਤ 'ਚ ਪੈਦਾ ਹੋ ਗਿਆ ਤਾਂ ਮੈਨੂੰ ਨਾਮ ਜਪਣ ਦਾ ਤਾਂ ਅਧਿਕਾਰ ਹੋਣਾ ਚਾਹੀਦਾ ਨਾ, ਅਸੀਂ ਤਾਂ ਤੁਹਾਡਾ।
ਅੱਜ ਤਾਂ ਹੋਣਾ ਚਾਹੀਦਾ, ਸਹੀ ਗੱਲ ਹੈ ਜੀ। ਉਹ ਫਿਰ ਸੱਚੇ ਸੀ ਨਾ ਉਹ,
ਹੂੰ ਹੂੰ ਇਸ ਤਰ੍ਹਾਂ ਕਰਕੇ ਕਾਫੀ ਇਹਨਾਂ ਦੇ ਬੜੇ ਕੌਤਕ ਨੇ। ਜੇ ਦੇਖਿਆ ਜਾਵੇ 72 ਵਾਰ ਤਾਂ ਇਹਨਾਂ ਨੂੰ ਪ੍ਰਤੱਖ ਜਿਵੇਂ ਆਪਾਂ ਖੜੇ ਹੈਗੇ ਵੀ ਹਾਂ ਦੱਸੋ ਭਗਤ ਜੀ, ਕਿਉਂਕਿ ਉਹ ਕਹਿੰਦੇ ਮੇਰੀ ਬੱਧੀ ਮੇਰੀ ਭਗਤ ਛੁਡਾਉਂਦੇ ਨੇ, ਭਗਤਾਂ ਦੀ ਬੱਧੀ ਨਹੀਂ ਛੁੱਟਦੀ।
ਦਰਸ਼ਨ ਕੀਤੇ ਨੇ ਜੀ।
ਇੰਨਾ ਆਪਸ ਵਿੱਚ ਪਿਆਰ ਸੀ।
ਸਹੀ ਗੱਲ ਹੈ।
ਹੁਣ ਜਿਵੇਂ ਤਰਲੋਚਨ ਜੀ ਕਹਿੰਦੇ ਸੀਗੇ, ਇਹਨਾਂ ਦਾ ਤਰਲੋਚਨ ਜੀ ਨਾਲ ਬੜਾ ਪ੍ਰੇਮ ਸੀ, ਹਾਂ ਨੇੜੇ ਸੀਗੇ।
ਬਹੁਤ ਪ੍ਰੇਮ ਸੀ, ਨੇੜੇ ਸੀ ਬਹੁਤ ਇਹਨਾਂ ਦੇ।
ਤੇ ਤਰਲੋਚਨ ਜੀ ਵੀ ਇਹਨਾਂ ਨੂੰ ਦੇਖ ਕੇ ਇਹਨਾਂ ਨੂੰ ਕਿਹਾ ਵੀ ਮੈਨੂੰ ਵੀ ਮਾੜਾ ਜਿਹਾ ਭਗਤੀ ਦੇ ਰਾਹ ਤੇ ਲਾਓ ਤੇ ਔਰ ਮੈਨੂੰ ਵੀ ਪਰਮਾਤਮਾ ਦੇ ਦਰਸ਼ਨ ਕਰਾਓ।
ਭਗਤੀ ਦੇ ਰਾਹ ਤੇ ਲਾਓ।
ਤੁਸੀਂ ਸਾਡੇ ਨਾਲ ਜਦੋਂ ਰੋਜ਼ ਗੱਲਾਂ ਕਰਦੇ ਸੀ, ਅੱਜ ਭਗਵਾਨ ਮਿਲੇ ਸੀ, ਅੱਜ ਐਂ ਕਹਿੰਦੇ ਸੀ, ਅੱਜ ਐਂ ਕਹਿੰਦੇ ਸੀ। ਉਹ ਕਹਿੰਦੇ ਯਾਰ ਸਾਨੂੰ ਤਾਂ ਮਿਲਦੇ ਨਹੀਂ, ਤੈਨੂੰ ਕਿਵੇਂ? ਕਹਿੰਦੇ ਤੁਸੀਂ ਭਗਤੀ ਨਹੀਂ ਕਰਦੇ। ਉਹ ਕਹਿੰਦੇ ਭਗਤੀ ਕਰਿਆ ਕਰੋ। ਕਹਿੰਦੇ ਮੈਂ ਕਰਦਾ ਜੀ। ਕਹਿੰਦੇ ਤੁਸੀਂ ਤਾਂ ਸਮਾਂ ਦੀ ਕੰਮ 'ਚ ਹੀ ਜੁਟੇ ਰਹਿੰਦੇ ਹੋ।
ਜੁਟੇ ਰਹਿੰਦੇ ਹੋ।
ਉਹ ਫਿਰ ਬਾਬਾ ਜੀ ਨੇ ਫਿਰ ਉਹਨਾਂ ਨੂੰ ਕਿਹਾ, ਨਾਮਾ ਕਹੇ ਤਰਲੋਚਨਾ ਮੁਖ ਤੇ ਰਾਮ ਸਮਾਲ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ।
ਸਮਝਾਇਆ ਵੀ ਬਸ ਜਦੋਂ ਮਨ ਪਰਮਾਤਮਾ ਨਾਲ ਲੱਗ ਗਿਆ ਸਾਰਾ ਕੁਝ ਹੈ।
ਹਾਂ ਵੀ ਉਹ ਕਹਿੰਦੇ ਵੀ ਆਪਾਂ ਹੱਥਾਂ ਪੈਰਾਂ ਨਾਲ ਕੰਮ ਕਰੋ, ਪਰਮਾਤਮਾ ਦਾ ਸਿਮਰਨ ਆਪਣੇ ਹਿਰਦੇ 'ਚ ਵਸਾਓ, ਉਹਨੂੰ ਚੱਤੋ ਪੈਰ ਚੱਲਦਾ ਰਹੇ।
ਉਹਨਾਂ ਨੇ ਇਹ ਗੱਲ ਕਹੀ ਸੀ ਵੀ ਜੇ ਆਪਾਂ ਕਹਾਂਗੇ ਵੀ ਘਰੋਂ ਛੱਡ ਕੇ ਆਪਾਂ ਸਾਰਾ ਕੁਝ ਸਾਧ ਬਣ ਜਾਗੇ, ਕੁਝ ਵੀ ਬਣ ਗਏ,
ਹਾਂ ਨਹੀਂ ਨਹੀਂ, ਇਹਨਾਂ ਨੇ ਭਗਤ ਜੀ ਨੇ ਸਾਰਾ ਕੁਛ ਇਹ ਖੰਡਨ ਕਰਿਆ ਹੈਗਾ। ਹੁਣ ਜਿਹੜੇ ਆਪਾਂ ਪੱਥਰ ਤੇ ਖੜੇ ਹੈਗੇ, ਇਹਨਾਂ ਨੇ ਪੱਥਰ ਦੀ ਮੂਰਤੀ ਦੀ ਪੂਜਾ ਦੀ ਜਿਹੜੀ ਆ ਉਹਨਾਂ ਨੇ ਸਭ ਖੰਡਨ ਕੀਤਾ ਹੋਇਆ। ਪਰ ਸਾਡੇ ਚਲੋ ਠੀਕ ਆ ਵੀ ਫਿਰ ਵੀ ਹਟਦੇ ਨਹੀਂ ਹੈਗੇ, ਬਥੇਰਾ ਸਮਝਾਉਂਦੇ ਨੇ, ਗੁਰਬਾਣੀ 'ਚ ਹੀ ਕਿਹਾ ਹੈਗਾ, ਏਕੇ ਪਾਥਰ ਧਰੀਏ ਪਾਓ।
ਬਸ ਸਾਨੂੰ ਗੁਰਬਾਣੀ, ਅਸਲ ਗੁਰਬਾਣੀ ਸਾਨੂੰ ਸਾਰਾ ਕੁਝ ਸਮਝਾਉਂਦੀ ਹੈ, ਪਰ ਸ਼ਰਧਾ ਜਿਹੜੀ ਸਾਡੀ ਉਹ ਐ ਮੰਨ ਲਓ ਵੀ ਸਾਰੇ ਪਾਸੇ ਘੁੰਮਦੀ ਹੈ।
ਹਾਂਜੀ, ਉਹ ਕਹਿੰਦੇ ਵੀ ਜੋ ਸਿਮਰਨ ਕਰਕੇ ਪਰਮਾਤਮਾ ਦਾ ਸਿਮਰਨ ਕਰੋ, ਵਾਹਿਗੁਰੂ ਦਾ ਸਿਮਰਨ ਕਰੋ, ਉਹਦੇ ਵਿੱਚ ਹੀ ਹੈ।
ਉਹ ਤਾਂ ਕਹਿੰਦੇ ਨੇ ਆਪਦੀ ਗ੍ਰਸਤੀ 'ਚ ਰਹੋ, ਬਸ ਆਪਦਾ ਜਿਹੜਾ ਮਨ ਹੈ ਉਹ ਪ੍ਰਮਾਤਮਾ ਨਾਲ ਲਾ ਲਓ, ਤੁਹਾਨੂੰ ਸਾਰਾ ਕੁਝ ਹੀ ਮਿਲ ਜੂ।
ਹਾਂ ਬਸ, ਹਾਂਜੀ ਸਭ ਕੁਝ ਮਿਲੂਗਾ। ਇਸ ਕਰਕੇ ਸਾਰਾ ਜੋ ਵੀ ਹੈ ਆਪ ਜੀ ਦੇਖ ਰਹੇ ਹੋ। ਹੁਣ ਰਾਤ ਕਿੰਨੀਆਂ ਸੰਗਤਾਂ ਸੀ, ਵੱਡੀ ਪੱਧਰ ਤੇ ਇੱਥੇ ਜਿਹੜਾ ਸਮਾਗਮ ਕਰਾਇਆ ਗਿਆ ਹੈਗਾ।
ਬਹੁਤ ਸੰਗਤ ਸੀ, ਬਹੁਤ ਜ਼ਿਆਦਾ ਸੰਗਤ
ਔਰ ਸਾਡੇ ਇੱਥੇ ਭਾਈ ਸਾਹਿਬ ਭਾਈ ਰਵਿੰਦਰ ਸਿੰਘ ਜੀ ਜੋ ਕਿ ਹਜ਼ੂਰੀ ਰਾਗੀ ਜਥਾ ਉਹ ਆਏ ਸੀ, ਸਤਨਾਮ ਸਿੰਘ ਦਰਦੀ ਤੇ ਹੋਰ ਬੜੇ ਰਾਗੀ ਢਾਡੀ ਕਥਾਵਾਚਕ ਕਮਿਸ਼ਰੀ ਜੈਸੇ ਭਾਈ ਔਰ ਹਰਜਿੰਦਰ ਸਿੰਘ ਮਾਝੀ ਜੋ ਕਿ ਬਹੁਤ ਹੀ ਵਿਦਵਾਨ ਨੇ, ਉਹ ਵੀ ਆਏ ਸੀਗੇ ਤੇ ਦਰਬਾਰੇ ਖਾਲਸਾ ਦੇ ਮੁਖੀ ਨੇ।
ਸੀ, ਉਹ ਵੀ ਆਏ ਸੀ।
ਬਾਕੀ ਉਹਨਾਂ ਵੱਲੋਂ ਬੜੀ ਮਤਲਬ ਕਥਾ ਵਿਚਾਰਾਂ ਜੋ ਬਾਬਾ ਨਾਮਦੇਵ ਜੀ ਤੇ ਕਰਕੇ ਗਏ ਨੇ ਜੀ। ਤੇ ਬਾਕੀ ਤੁਸੀਂ ਜਿਹੜਾ ਇਹ ਬਿਲਡਿੰਗ ਬਣੀ ਹੈ, ਇਹ 1968 ਚ ਬਣੀ ਸੀਗੀ ਜੀ।
ਠੀਕ ਹੈ ਜੀ।
ਹਾਂਜੀ, ਹੁਣ ਇਹਦਾ ਇਹ ਕਰਵਾ ਰਹੇ ਹੈਗੇ, ਇਹ ਆਹ ਜੋ ਰਿਪੇਅਰ ਹੋਣ ਵਾਲੀ ਹੈਗੀ, ਇਹਦੇ ਬਾਰੇ ਵੀ ਅਸੀਂ ਕਰ ਰਹੇ ਹੈਗੇ ਇੰਜੀਨੀਅਰ ਨੂੰ ਬੁਲਾ ਕੇ, ਕਿਉਂਕਿ ਇਹੀ ਮਤਲਬ ਇਮਾਰਤ ਨੂੰ ਹਾਂ ਪੁਰਾਤੱਤਵ ਵਿਭਾਗ ਵੱਲੋਂ ਹਾਂ ਵੀ ਉਹਨਾਂ ਦਾ ਕਰ ਰਹੇ ਹਾਂ।
ਇਹ ਬਿਲਡਿੰਗ ਦੀ ਮਾੜੀ ਪਿੱਛੋਂ ਪਿੱਛੋਂ ਵੀਡੀਓ ਲੈ ਲੈ ਜੀ ਉੱਥੋਂ ਵੀ ਸਾਂਭਿਆ ਜਾਵੇ ਜੀ, ਪੁਰਾਤਨ ਨੂੰ ਸਾਂਭਿਆ ਜਾਵੇ।
ਔਰ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਸਾਰੀਆਂ ਹੀ ਸੰਗਤਾਂ ਨੂੰ ਚੜ੍ਹਦੀ ਕਲਾ ਬਖਸ਼ਣ, ਤੰਦਰੁਸਤੀ ਬਖਸ਼ਣ, ਉਹਨਾਂ ਦਾ ਚੱਲਿਆ ਇੱਕ ਇੱਕ ਕਦਮ ਲੇਖੇ ਵਿੱਚ ਲੱਗੇ।
ਤੇ ਬਾਕੀ ਸਾਡੀ ਜਿੰਨੀ ਵੀ ਸਮੁੱਚੀ ਪ੍ਰਬੰਧਕ ਕਮੇਟੀ ਹੈ, ਉਹਨਾਂ ਵੱਲੋਂ ਬੜੇ ਯਤਨ ਕੀਤੇ ਜਾ ਰਹੇ ਨੇ, ਕਿਉਂਕਿ ਸੰਗਤਾਂ ਬਹੁਤ ਦੂਰੋਂ ਦੂਰੋਂ ਇੱਥੇ ਨਤਮਸਤਕ ਹੋਣ ਲਈ ਆਉਂਦੀਆਂ, ਵੀ ਤਾਂ ਕਿ ਕੋਈ ਕਿਸੇ ਕਿਸਮ ਦੀ ਕਿਸੇ ਵੀ ਸੰਗਤ ਨੂੰ ਕੋਈ ਮੁਸ਼ਕਲ ਪੇਸ਼ ਨਾ ਆਵੇ, ਕਿਉਂਕਿ ਸੰਗਤਾਂ ਵੱਲੋਂ ਬੜਾ ਹੀ ਸਹਿਯੋਗ ਦਿੱਤਾ ਜਾ ਰਿਹਾ, ਉਤਸ਼ਾਹ ਹੈਗਾ ਇਸ ਸਥਾਨ ਪ੍ਰਤੀ। ਬੜੀ ਹੀ ਅਪਾਰ ਬਖਸ਼ਿਸ਼ ਹੈ ਵਾਹਿਗੁਰੂ ਦੀ, ਬਾਬਾ ਨਾਮਦੇਵ ਜੀ ਦੀ। ਸਾਡੇ ਜਿਵੇਂ ਹੁਣ ਮੇਰੇ ਨਾਲ ਬੈਠੇ ਨੇਗੇ ਸਾਡੇ ਗੁਰਦੇਵ ਸਿੰਘ ਜੀ, ਜੋ ਕਿ ਜਨਰਲ ਸੈਕਟਰੀ ਨੇਗੇ ਇਸ ਸਥਾਨ ਦੇ। ਇਹਦੇ ਨਾਲ ਹੀ ਸਾਡੇ ਮੀਤ ਪ੍ਰਧਾਨ ਲਖਵੀਰ ਸਿੰਘ ਜੀ ਕਲਸੀ ਤੇ ਮੁੱਖ ਸਰਪ੍ਰਸਤ ਜਿਹੜੇ ਸਾਡੇ ਹਰਚੰਦ ਸਿੰਘ ਜੀ ਜੱਸਲ ਚੂੜਚੱਕ ਵਾਲੇ ਨੇਗੇ, ਉਹਨਾਂ ਦੇ ਨਾਲ ਹੀ ਕਸ਼ਮੀਰ ਸਿੰਘ ਜੀ ਤੇ ਨਾਲ ਆਪਣਾ ਪ੍ਰਿੰਸੀਪਲ ਦਿਲਬਾਗ ਸਿੰਘ ਜੀ, ਗੁਰਸ਼ਰਨ ਸਿੰਘ, ਤਰਸੇਮ ਸਿੰਘ ਚੂੜਚੱਕ, ਅਵਤਾਰ ਸਿੰਘ ਚੂੜਚੱਕ, ਗੁਰਦੀਪ ਸਿੰਘ, ਹਰਬੰਸ ਸਿੰਘ, ਦਰਸ਼ਨ ਸਿੰਘ, ਜਸਵਿੰਦਰ ਸਿੰਘ, ਬਲਵਿੰਦਰ ਸਿੰਘ, ਹਰਦੀਪ ਸਿੰਘ, ਅਜਮੇਰ ਸਿੰਘ, ਲਖਵੀਰ ਸਿੰਘ, ਹਰਪਾਲ ਸਿੰਘ, ਹੋਰ ਬੜੇ ਮਤਲਬ ਸਾਡੇ ਨਾਲ ਸਹਿਯੋਗ ਦੇ ਰਹੇ ਨੇਗੇ ਇਹ ਕਮੇਟੀ ਦੇ ਵਿੱਚ। ਬਾਕੀ ਇਸ ਤੋਂ ਇਲਾਵਾ ਹੋਰ ਵੀ ਸੰਗਤਾਂ ਸਾਡੇ ਨਾਲ ਜਿਹੜੀਆਂ ਦੂਰੋਂ ਨੇੜਿਓਂ ਵੱਖ-ਵੱਖ ਪਿੰਡਾਂ ਦੀਆਂ ਇੱਥੇ, ਜਿਵੇਂ ਨੰਗਲ, ਪੰਡੋਰੀ, ਘੁਮਾਣ, ਇਹ ਸਾਰੇ ਜਿੰਨੇ ਵੀ ਨੇੜੇ ਨੇੜੇ ਪਿੰਡ ਨੇਗੇ, ਉਹਨਾਂ ਦੀਆਂ ਸੰਗਤਾਂ, ਮੋਹਤਬਰ ਸ਼ਖਸੀਅਤਾਂ ਬੜੀਆਂ ਮਤਲਬ ਇਹਦੇ ਵਿੱਚ ਆਪਦਾ ਸਹਿਯੋਗ ਦੇ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਨੇ, ਕਿਉਂਕਿ ਸਭ ਨੂੰ ਪਤਾ ਹੈਗਾ ਕਿ ਇੱਥੋਂ ਦੀਆਂ ਜਿਹੜੀਆਂ ਸੰਗਤਾਂ ਨੇ, ਅਸੀਂ ਉਹਨਾਂ ਤੋਂ ਅਕਸਰ ਹੀ ਸੁਣਦੇ ਰਹਿੰਦੇ ਹਾਂ ਕਿ ਜਿਹੜਾ ਅਸੀਂ ਇੱਥੇ ਮੱਥਾ ਟੇਕ ਕੇ ਜਦੋਂ ਕਿਸੇ ਕੰਮ ਤੇ ਜਾਂਦੇ ਹਾਂ, ਸਾਡੇ ਜਾਂਦੇ ਹੀ ਕੰਮ ਸੰਪੂਰਨ ਹੋ ਜਾਂਦੇ ਨੇ। ਇਹ ਨਹੀਂ ਹੈਗਾ ਵੀ ਜੇ ਬਾਈ ਚਾਂਸ ਅਸੀਂ ਨਾ ਮੱਥਾ ਟੇਕ ਕੇ ਜਾਈਏ, ਉਹਨਾਂ ਦਾ ਕਹਿਣਾ ਹੈਗਾ ਵੀ ਜੇ ਨਾ ਮੱਥਾ ਟੇਕੇ ਸਾਡੇ ਕੰਮ ਅਧੂਰੇ ਰਹਿ ਜਾਂਦੇ ਨੇ।
ਵਿਸ਼ਵਾਸ ਉਹਨਾਂ ਨੂੰ ਇੰਨਾ ਹੈ ਇਸ ਸਥਾਨ
ਇੰਨਾ ਵਿਸ਼ਵਾਸ ਹੈ ਬਾਬਾ ਜੀ ਤੇ, ਕਿਉਂਕਿ ਉਹਨਾਂ ਨੂੰ ਪਤਾ ਵੀ ਜਿਵੇਂ ਆਪਣੇ ਤੁਸੀਂ ਦੇਖ ਰਹੇ ਆ ਬਾਣੀ ਚ ਦਰਜ ਹੈ, ਸਗਲ ਕਲੇਸ਼ ਨਿੰਦਕ ਭੈ ਖੇਦ, ਨਾਮੇ ਨਰੈਣ ਨਾਹੀ ਭੇਦ। ਬਾਬਾ ਜੀ ਦੇ ਵਿੱਚ ਤੇ ਪਰਮਾਤਮਾ ਦੇ ਵਿੱਚ ਕੋਈ ਫਰਕ ਨਹੀਂ ਸੀ। ਹੁਣ ਵੈਸੇ ਤਾਂ ਚਲੋ ਕਹਿ ਸੁਣਦੇ ਆ ਰਹੇ ਆ ਵੀ ਇਹਨਾਂ ਨੂੰ 72 ਵਾਰ ਪਰਮਾਤਮਾ ਦੇ ਦਰਸ਼ਨ ਹੋਏ ਨੇ, ਸਿੱਧੇ ਪ੍ਰਤੱਖ ਦਰਸ਼ਨ ਵੱਖ-ਵੱਖ ਰੂਪਾਂ ਦੇ ਵਿੱਚ। ਪਰ ਜਦੋਂ ਇੱਕ ਪਾਸੇ ਉਹਨਾਂ ਨੇ ਇਹੀ ਕਹਿਤਾ ਵੀ ਨਾਮੇ ਨਰੈਣ ਨਾਹੀ ਭੇਦ, ਉਹਨਾਂ ਦੇ ਵਿੱਚ ਕੋਈ ਵੀ ਅੰਤਰ ਨਹੀਂ। ਜੋ ਭਗਵਾਨ ਦੀ ਕਹਿਤਾ, ਭਗਵਾਨ ਨੇ ਕਰਤਾ, ਉਹੀ ਇਹਨਾਂ ਨੇ ਕਰਤਾ, ਇੱਕੋ ਗੱਲ। ਕੋਈ ਇਸ ਤਰ੍ਹਾਂ ਦੀ, ਕਿਉਂਕਿ ਬਾਬਾ ਜੀ ਦੇ ਬੜੇ ਹੀ ਅਨੇਕਾਂ ਹੀ ਕੌਤਕ ਹੋਏ ਨੇਗੇ, ਉਹਨਾਂ ਨੇ ਕਰੇ ਨੇ। ਜਿੱਦਾਂ ਗਊ ਮੋਈ ਜਿਹੜੀ ਸੀਗੀ, ਮਰੀ ਹੋਈ ਗਊ ਜਿਉਂਦੀ ਕੀਤੀ।
ਤੇ ਜਿਹੜਾ ਆਪਣਾ ਬੋਹੜਦਾਸ ਜੀ ਸੀਗੇ, ਜਿਹੜੇ ਇਹਨਾਂ ਦੇ ਸੇਵਕ ਬਣੇ, ਉਹ ਵੀ ਚੜ੍ਹਾਈ ਕਰ ਗਏ ਸੀਗੇ। ਉਹਨਾਂ ਦਾ ਵੀ ਜੀਵਨ ਦਿੱਤਾ ਉਹਨਾਂ ਨੂੰ, ਤਾਂ ਹੀ ਉਹਨਾਂ ਨੂੰ ਜਦੋਂ ਦੁਬਾਰਾ ਬੌੜਿਆ ਤਾਂ ਉਹਨਾਂ ਦਾ ਨਾਂ ਹੀ ਬੋਹੜਦਾਸ ਰੱਖਤਾ ਵੀ ਬੋਹੜਦਾਸ।
ਜੀਵਨ ਦਿੱਤਾ ਉਹਨਾਂ ਨੂੰ।
ਉਹਨਾਂ ਦਾ ਸਥਾਨ ਵੀ ਇੱਥੋਂ ਥੋੜ੍ਹਾ ਜਿਹਾ 200 ਗਜ ਦੀ ਦੂਰੀ 'ਤੇ ਹੈ।
ਮੈਂ ਜਾ ਕੇ ਆਇਆ। ਅੱਛਾ, ਇੱਥੇ ਮੈਂ ਉੱਥੇ ਵੀ ਜਾ ਕੇ ਆਇਆ ਕੱਲ੍ਹ ਨੂੰ।
ਹਾਂਜੀ, ਅਤੇ ਹਾਂਜੀ, ਭੂਤ ਪਿੰਡ ਵੀ ਹੈ ਉੱਥੇ ਜੀ।
ਭੂਤ ਪਿੰਡ।
ਪਹਿਲਾਂ ਬਾਬਾ ਜੀ ਉੱਥੇ ਆਏ ਸੀ ਭੂਤ ਪਿੰਡ।
ਸਭ ਤੋਂ ਪਹਿਲਾਂ ਉੱਥੇ ਆਏ ਸੀ।
ਹਾਂ, ਉੱਥੇ ਆਏ ਸੀਗੇ ਅਤੇ ਉਦੋਂ ਬਾਅਦ ਫਿਰ ਇੱਥੇ, ਕਿਉਂਕਿ ਆਪਣਾ ਬਾਬਾ ਜੀ ਨੇ ਤਾਂ ਤਪੱਸਿਆ ਕਰਨੀ ਸੀਗੀ, ਉਹਨਾਂ ਨੇ ਵੱਖ ਵੱਖ ਦੌਰੇ ਕੀਤੇ ਵੀ ਜਿੱਥੇ ਜਿੱਥੇ ਵੀ ਗਏ ਨੇ ਲੋਕਾਂ ਨੂੰ ਮਤਲਬ ਜਾਣਕਾਰੀ ਦਿੱਤੀ, ਅਵੇਅਰ ਕੀਤਾ ਉਹਨਾਂ ਨੂੰ, ਪਖੰਡਵਾਦ ਤੋਂ ਦੂਰ ਕੀਤਾ, ਕਿਉਂਕਿ ਉਹ ਪਖੰਡਵਾਦ ਤੋਂ ਬਹੁਤ ਦੂਰ ਸੀ।
ਦੂਰ ਸੀ, ਚੱਲਦੇ ਸੀਗੇ ਜੀ, ਸਹੀ ਗੱਲ ਹੈ ਜੀ।
ਹਾਂਜੀ, ਮੂਰਤੀ ਪੂਜਾ ਦਾ ਬੜਾ ਉਹਨਾਂ ਨੇ ਖੰਡਨ ਕੀਤਾ, ਲੋਕਾਂ ਨੂੰ ਸਮਝਾਉਂਦੇ ਸੀ।
ਲੋਕਾਂ ਨੂੰ ਸਮਝਾਉਂਦੇ ਸੀ।
ਉਹਨਾਂ ਨੇ ਜੋ ਵੀ ਕਿਹਾ ਹੈਗਾ ਵੀ ਪਰਮਾਤਮਾ ਦਾ ਸਿਮਰਨ ਕਰੋ, ਨਾਮ ਬਾਣੀ ਜਪੋ, ਉਹਦੇ ਵਿੱਚ ਹੀ ਤੁਹਾਡਾ ਕਿਸੇ ਦਾ ਮਾੜਾ ਨਾ ਕਰੋ, ਬੁਰਾ ਨਾ ਤੱਕੋ, ਬੇਈਮਾਨੀ ਠੱਗੀ ਚੋਰੀ ਨਾ ਕਰੋ, ਸਾਰਿਆਂ ਨਾਲੋਂ ਵੱਡਾ ਇਹ ਤੁਹਾਡਾ ਇਹ ਇੱਕ ਤਰ੍ਹਾਂ ਦੀ ਭਗਤੀ ਹੈ।
ਠੀਕ ਹੈ ਜੀ।
ਬੜੀ ਉਹਨਾਂ ਦੀ ਇੱਥੇ ਹੁਣ ਇਸ ਸਥਾਨ 'ਤੇ 17 ਸਾਲ 9 ਮਹੀਨੇ ਦੇ ਕਰੀਬ ਇੱਥੇ ਭਗਤੀ ਕੀਤੀ ਹੈ। ਹੁਣ ਜਿਹੜਾ ਇਤਿਹਾਸਕਾਰਾਂ ਤੋਂ ਸੁਣਦੇ ਆ ਰਹੇ ਹਾਂ ਕਿ ਜਿਸ ਤਰ੍ਹਾਂ 1270 ਵਿੱਚ ਇਹਨਾਂ ਦਾ ਜਨਮ ਹੋਇਆ ਅਤੇ 1350 ਦੇ ਵਿੱਚ ਇਹਨਾਂ ਦੀ ਅੰਤਮ ਸਮਾਧੀ ਬਣੀ ਹੈ, ਠੀਕ ਹੈ ਜੀ, ਸੱਚਖੰਡ ਜਾ ਬਿਰਾਜੇ। ਪਰ ਉਸ ਤੋਂ ਪਹਿਲਾਂ ਇਹ 1332 ਦੇ ਕਰੀਬ ਦੱਸ ਰਹੇ ਨੇ ਵੀ 1332 ਦੇ ਕਰੀਬ ਇਸ ਸਥਾਨ 'ਤੇ ਆਏ ਨੇ।
ਠੀਕ ਹੈ ਜੀ। ਬਹੁਤ ਪੁਰਾਣੀਆਂ ਗੱਲਾਂ ਨੇ।
ਹਾਂਜੀ ਹਾਂਜੀ। ਅਤੇ ਬਾਕੀ ਇੱਥੇ ਉਹ ਜਿਹੜਾ ਛੱਪੜੀ ਸੀ ਜਾਂ ਇਹ ਆਪਣਾ 9 ਮੰਜ਼ਲਾ ਜਿਹੜਾ ਗੁਰੂ ਘਰ ਬਣਿਆ ਹੈਗਾ ਸਥਾਨ ਭੋਰਾ ਸਾਹਿਬ ਆ ਜਿਹਨੂੰ ਆਪਾਂ ਕਹਿ ਦਿੰਦੇ, ਅਤੇ ਇੱਥੇ ਬੜੀ ਤਪੱਸਿਆ ਕਰੀ ਉਹਨਾਂ ਨੇ।
ਮੁੱਖ ਸਥਾਨ ਉਹਨਾਂ ਦਾ ਤਪੱਸਿਆ ਦਾ ਇਹੀ ਆ ਗਿਆ ਜੀ।
ਹਾਂਜੀ ਹਾਂਜੀ, ਮੇਨ ਸਥਾਨ ਹੈ ਇਹ। ਜੇ ਬਾਬਾ ਜੀ ਨੇ ਤਪੱਸਿਆ ਕਰੀ ਤਾਂ ਇਸ ਸਥਾਨ ਨੇ, ਬਾਕੀ ਉਦੋਂ ਬਾਅਦ ਬਣੇ ਹੋਏ ਨੇ।
ਠੀਕ ਹੈ।
ਗੁਰਦੁਆਰਾ ਤਪਿਆਣਾ ਸਾਹਿਬ ਇਹਦੇ ਨਾਂ ਇਸੇ ਕਰਕੇ ਹੀ ਬਣਿਆ ਬਹੁਤ।
ਹਾਂਜੀ, ਆਹ ਸਰੋਵਰ ਜਦੋਂ ਬਣਾਇਆ ਜੀ, ਪੱਕਾ ਕੀਤਾ, ਵਿੱਚੋਂ ਉਹ ਜਦੋਂ ਜਗ੍ਹਾ ਬਣੀ ਵਿੱਚ ਇੱਥੇ ਖੂਹੀ ਨੇੜੇ ਤੇ ਆਪਣੇ ਆਪ ਆਟੋਮੈਟਿਕ ਪਾਣੀ ਆਉਂਦਾ ਸੀ ਤਾਂ ਨੂੰ ਜੀ।
ਅੱਛਾ ਜੀ।
ਹਾਂਜੀ
ਹਾਂਜੀ, ਮਿੱਟੀ ਵੀ ਪਾਤੀ ਤਾਂ ਨੂੰ ਪਾਣੀ ਤਾਂ ਹੀ ਆਈ ਜਾਂਦਾ ਸੀ।
ਅੱਛਾ, ਉਹ ਖੂਹੀ ਦੇ ਵਿੱਚੋਂ ਜੀ।
ਹਾਂਜੀ, ਉਦੋਂ ਹਰਚੰਦ ਸਿੰਘ ਪ੍ਰਧਾਨ ਨਾਲ ਹੀ ਇੱਥੇ ਜੱਸਲ, ਉਹ ਨਾਲ ਹੀ ਸਾਡੀ ਜੋ ਸੇਵਾ ਕਰਾਈ ਉਹਨਾਂ ਕਰਾਈ ਸੇਵਾ ਸਾਡੇ, ਅਸੀਂ ਨਾਲ ਹੀ ਉਹਨਾਂ ਦੇ ਸਹਿਯੋਗ ਦਿੱਤਾ ਅਸੀਂ ਵੀ।
ਹਾਂਜੀ।
ਉਹਦੇ ਵਿੱਚੋਂ ਜਦੋਂ ਆਪਾਂ ਮਿੱਟੀ ਪਾ ਕੇ ਉਹਨੂੰ ਪੂਰ ਦਿੰਦੇ ਹਾਂ, ਫਿਰ ਥੱਲਿਓਂ ਵੇਖਿਆ ਤੇ ਪੱਕੀ ਹੋਈ ਥੋੜ੍ਹੀ ਥੋੜ੍ਹੀ ਛੋਟੀ ਜਿਹੀ, ਉਹਨੂੰ ਉਸਾਰ ਕੇ ਉੱਪਰ ਲੈ ਆਂਦਾ ਫਿਰ।
ਆਹ ਜਿਹੜਾ ਦਰਬਾਰ ਸੀ ਪਹਿਲਾਂ ਛੋਟਾ ਸੀ, ਹੁਣ ਜਿਹੜਾ ਇਹ ਬਣਿਆ ਨਾ ਇਹ, ਇਸ ਤੋਂ ਪਹਿਲਾਂ ਜਿਹੜੀ ਕਮੇਟੀ ਸੀਗੀ ਹਰਚੰਦ ਸਿੰਘ ਜੱਸਲ, ਨਰਿੰਜਨ ਸਿੰਘ ਚੂੜਚੱਕ ਅਤੇ ਜਸਵੀਰ ਸਿੰਘ ਜੱਸਲ, ਇਹਨਾਂ ਦੀ ਹੀ ਨਿਗਰਾਨੀ ਹੇਠ ਇਹ ਬਣੀ ਆ। ਬਾਕੀ ਇਹ ਜਿਹੜੇ ਨੰਗਲ ਪੰਡੋਰੀ ਅਤੇ ਘੁਮਾਣ, ਇਹ ਜਿੰਨੇ ਵੀ ਨਾਲ ਉਹਨਾਂ ਦੇ ਸਹਿਯੋਗੀ ਮੈਂਬਰ ਸੀਗੇ, ਬੜਾ ਇਹਨਾਂ ਨੇ ਅਥਾਹ ਸੇਵਾਵਾਂ ਕੀਤੀਆਂ ਨੇ।
ਸ਼ਰਧਾ ਬਹੁਤ ਰੱਖਦੇ ਨੇ ਜੀ, ਇਹ ਪਿੰਡ ਬਹੁਤ ਜ਼ਿਆਦਾ ਸ਼ਰਧਾ ਰੱਖਦਾ।
ਬਹੁਤ ਸ਼ਰਧਾ ਜੀ। ਆਹ ਦੇਖੋ ਹੁਣ ਤੁਸੀਂ ਕਿਤੇ ਕਲੀ ਕਰਨ ਨੂੰ ਜਗ੍ਹਾ ਨਹੀਂ ਤੁਹਾਨੂੰ ਦਿਸ ਰਹੀ, ਸਾਰੇ ਟੁਕੜੀ ਲੱਗੀ ਹੋਈ ਹੈ।
ਪੱਥਰ ਚੜਾਇਆ ਪਿਆ ਸਾਰਾ।
ਇਹ ਬੜੀ ਸੰਗਤਾਂ ਦੇ ਸਹਿਯੋਗ ਨਾਲ ਹੀ ਲੱਗੀ ਹੈ, ਸੰਗਤਾਂ ਵੱਲੋਂ ਪੈਸਾ ਆਇਆ। ਪੰਜਾਬ, ਹਰਿਆਣਾ, ਹਿਮਾਚਲ, ਦਿੱਲੀ, ਜਿਹੜੇ ਸੁੱਖਾਂ ਸੁੱਖਦੇ ਨੇ ਉਹ ਕਹਿੰਦੇ ਨੇ ਵੀ ਅਸੀਂ ਬਾਬਾ ਜੀ ਆਹ ਸਾਡਾ ਆਹ ਕੰਮ ਸੰਪੂਰਨ ਹੋ ਜੇ, ਅਸੀਂ ਇੰਨੇ ਦੀ ਸੇਵਾ ਕਰਾਵਾਂਗੇ, ਐਂ ਕਰਾਵਾਂਗੇ। ਬਾਕੀ ਅਖੰਡ ਪਾਠਾਂ ਦੀ ਲੜੀ ਚੱਲਦੀ ਰਹਿੰਦੀ ਹੈ, ਜਿਨ੍ਹਾਂ ਦੀਆਂ ਸੁੱਖਾਂ ਪੂਰੀਆਂ ਹੁੰਦੀਆਂ ਨੇ ਤੇ ਉਹ ਸੇਵਾ ਕਰਨੀਓਂ ਪਿੱਛੇ ਨਹੀਂ ਭੱਜਦੇ। ਹੁਣ ਤੁਸੀਂ ਦੇਖ ਲਓ ਆਹ ਸਾਰਾ ਹਾਲ ਆ, ਏਸੀ ਬਣਾਇਆ ਹੋਇਆ ਹੈਗਾ, ਦੇਖ ਲਓ ਸਾਰੇ ਲਗਭਗ 15-20 ਏਸੀ ਲੱਗੇ ਹੋਏ ਨੇ ਇਹਦੇ 'ਚ।
ਏਸੀ ਬਹੁਤ ਲੱਗੇ ਹੋਏ ਨੇ ਆਰਾਮ ਨਾਲ।
ਹਾਂਜੀ, ਉੱਪਰ ਸੰਗਤਾਂ ਦੇ ਜਦੋਂ ਇਕੱਠ ਜ਼ਿਆਦਾ ਹੋ ਜਾਂਦਾ, ਉੱਪਰ ਵੀ ਸੰਗਤਾਂ ਦੀਵਾਨ ਹਾਲ ਦੇ ਵਿੱਚ ਬਹਿੰਦੀਆਂ ਨੇ, ਦਰਬਾਰ ਹਾਲ 'ਚ।
ਬਹੁਤ ਉੱਤੇ ਗੈਲਰੀ ਵਧੀਆ ਬਣੀ ਹੋਈ ਹੈ ਜੀ, ਜਗ੍ਹਾ ਬਹੁਤ ਖੁੱਲ੍ਹੀ ਹੈ ਜੀ ਦਰਬਾਰ ਦੀ।
ਹਾਂਜੀ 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 ਹਾਂਜੀ। ਸੋ ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜਿਹੜਾ ਤੁਸੀਂ ਇਹ ਆਪ ਜੀ ਦੇ ਚੈਨਲ ਦੇ ਰਾਹੀਂ, ਮੀਡੀਆ ਦੇ ਰਾਹੀਂ ਤੁਸੀਂ ਸੰਗਤਾਂ ਦੇ ਇਸ ਸਥਾਨ ਨੂੰ ਰੂਬਰੂ ਕਰਵਾ ਰਹੇ ਹੋ। ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ।
ਤੁਹਾਡਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਾਬਾ ਨਾਮਦੇਵ ਜੀ ਦੇ ਕਰਕੇ ਦਰਸ਼ਨ ਸਾਰੇ ਗੁਰੂ ਘਰਾਂ ਦੇ ਨਿਕਲ ਗਏ ਤੇ ਹੁਣ ਇੱਥੋਂ ਚੱਲਦੇ ਹਾਂ ਆਪਾਂ ਖੇਤਾਂ ਵਾਲੇ ਗੁਰੂ ਘਰ। ਇੱਥੇ ਲਾਗੇ ਬੱਚੀਵਾਲ ਖੇਤਾਂ ਦੇ ਗੁਰੂ ਘਰ ਨੇ, ਉਹਨਾਂ ਦੇ ਕਰਕੇ ਆਉਂਦੇ ਹਾਂ ਦਰਸ਼ਨ। ਫਿਰ ਇੱਥੋਂ ਗਾਹਾਂ ਚੱਲਾਂਗੇ ਕਿਸੇ ਸਾਈਡ। ਇਹ ਨਗਰ ਘੁਮਾਣ ਰਹਿ ਗਿਆ ਸਾਰਾ।